ਲਓ ਵੀ ਮਿੱਤਰੋ, ਜਿਹੜੇ ਸੱਜਣ ਜੈਰਾਜ ਦੇ ਬੱਚਿਆਂ ਦੇ ਫੈਨ ਆ ਤਾਂ ਉਹ ਆ ਮਾੜੀ ਘੋੜੀ ਦੇਖ ਲਿਓ। ਜੈਰਾਜ ਤੋਂ ਮੇਟ ਹੋਈ ਆ ਘੋੜੀ 'ਚ ਬਰੀਕੀ ਬਰੂਕੀ ਬਹੁਤ ਆ। ਜੈਰਾਜ ਤੋਂ ਪੂਰਾ ਟੌਪ ਦਾ ਬੱਚਾ ਦੇ ਦੂ। ਬਰੀਡਿੰਗ ਵਾਲੀ ਘੋੜੀ ਆ ਤੇ ਰੇਟ ਸਿਰ ਬਣ ਜਾਣੀ। ਕਹਿਣ ਦਾ ਮਤਲਬ ਆਇਆ, ਜਿਹੜੀ ਚੀਜ਼ਾਂ ਆਪਾਂ ਬਰੀਡਿੰਗ ਵਾਲੀ ਘੋੜੀ 'ਚ ਭਾਲਦੇ ਆ, ਸਾਰੀਆਂ ਇਹ 'ਚ ਪੂਰੀਆਂ ਨੇ। ਪਹਿਲਾਂ ਤਾਂ ਸਵਾਗਤ ਹੈ ਜੀ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਦੇਖਦੇ ਆ ਜੀ ਫੇਸਬੁੱਕ ਪੇਜ ਤੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ। ਅੱਜ ਤੁਹਾਡੇ ਲਈ ਘੋੜੀ ਲਿਆਏ ਹਾਂ, ਬਰੀਡਿੰਗ ਵਾਲੀ, ਰਾਈਡਿੰਗ ਵਾਲੀ ਤੇ ਮਾਰਵਾੜੀ। ਕਹਿਣ ਦਾ ਮਤਲਬ ਰਾਈਡਿੰਗ ਵਾਲਾ ਸ਼ੌਂਕ ਵੀ ਪੂਰਾ ਕਰੂ, ਬਰੀਡਿੰਗ ਵਾਲਾ ਵੀ ਤਹਿ ਤੋੜੂ ਤੇ ਘਰੇ ਖੜੀ ਵੀ ਸੋਹਣੀ ਲੱਗੂ, ਕਿਉਂਕਿ ਸਾਰੀ ਜਿਹੜੀ ਜਿਹੜੀ ਚੀਜ਼ਾਂ ਆਪਾਂ ਮਾਰਵਾੜੀ ਘੋੜੀ 'ਚ ਭਾਲਦੇ ਹਾਂ ਸਾਰੇ ਪੱਖੋਂ ਪਰਫੈਕਟ ਆ। ਲੈਂਥ ਪੱਖੋਂ, ਸੰਭ ਵਾਲੇ ਪੱਖੋਂ, ਮਾਰਕਿਆ, ਕੰਨ ਕੰਡੀਸ਼ਨ, ਸਾਰੀ ਚੀਜ਼ਾਂ ਭਰਪੂਰ ਨੇ। ਤੇ ਬੇਨਤੀ ਆਪਣੀ ਉਹੀ ਰਹੂ ਜੀ, ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਜਾਇਜ਼ ਰੇਟ ਦਾ ਮੁੱਲ ਤੁਹਾਨੂੰ ਆਪਣੇ ਚੈਨਲ ਉੱਤੇ ਹੀ ਮਿਲਣਾ, ਮਾਰਕੀਟ ਨਾਲੋਂ ਸਸਤਾ, ਤੇ ਆਪਸ਼ਨ ਬਹੁਤ ਮਿਲ ਜਾਣੇ ਤੁਹਾਨੂੰ। ਇੱਕ ਜਾਨਵਰ ਪਸੰਦ ਨਾ ਆਇਆ ਤਾਂ ਹੋਰ ਬਹੁਤ ਖੜੇ ਆ। ਤੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ, ਦਿੰਦੇ ਹਾਂ ਘੋੜੀ ਦੇ ਤੇ। ਦੋਸਤੋ, ਪੱਕੇ ਰੰਗ ਦੀ ਕੁਮੈਤ ਘੋੜੀ ਆ। ਰੰਗ ਦੇਖੋ ਕਿੰਨਾ ਪੱਕਾ, ਕੱਚਾ ਕੁਮੈਤ ਨਹੀਂ, ਪੱਕਾ ਕੁਮੈਤ ਆ। ਮਾਰ ਕੇ ਦੇਖੋ ਪਹਿਲਾਂ ਮੱਥੇ ਬਲੇਜ ਕਿੰਨਾ ਪਤਲਾ, ਯੂਨੀਕ ਜਿਹਾ ਬਲੇਜ ਆ। ਇਦਾਂ ਦਾ ਬਲੇਜ ਬਹੁਤ ਘੱਟ ਜਾਨਵਰਾਂ 'ਚ ਆਉਂਦਾ ਜੀ। ਦੇਖੋ, ਹੁੰਦਾ ਵੀ ਸਿਰੇ ਤੋਂ ਸ਼ੁਰੂ ਸਿਰੇ ਤਾਈਂ ਜਾਂਦਾ, ਪਰ ਹੈ ਪੂਰਾ ਸਿੱਧਾ, ਮੰਨ ਲਓ ਪਤਲਾ ਪਟਾ ਜਿਹਨੂੰ ਆਪਾਂ ਕਹਿ ਦਿੰਦੇ। ਤੇ ਦੋ ਮਗਰਲੇ ਪੈਰ ਚਿੱਟੇ ਆ ਦੋਸਤੋ, ਤੇ ਮੂਹਰਲੀਆਂ ਲੱਤਾਂ ਬਲੈਕ ਆ, ਜਾਦਾਂ ਵਾਲੇ ਵਾਲ, ਪੂਛ ਵਾਲੇ ਵਾਲ ਬਲੈਕ। ਲੈਂਥ ਦੇਖੋ ਪਹਿਲਾਂ ਘੋੜੀ ਦੀ ਲੰਬਾਈ ਕਿੰਨੀ ਹੈ ਜੀ। ਇਹ ਪੋਚ ਮੈਂ ਤਾਂ ਹੀ ਖੜਾਈ ਆ ਘੋੜੀ ਵੀ ਤੁਹਾਨੂੰ ਲੈਂਥ ਦਾ ਪਤਾ ਚੱਲ ਜਾਵੇ ਵੀ ਹਾਂ ਘੋੜੀ ਦੀ ਲੈਂਥ ਕਿੰਨੀ ਕੁ ਆ। ਗਰਦਨ ਦੀ ਲੰਬਾਈ ਚੈੱਕ ਕਰ ਸਕਦੇ ਆ, ਮਣੀਆਂ ਚੈੱਕ ਕਰ ਸਕਦੇ ਆ, ਸਿੱਧਾ ਫੇਸ, ਕੁੰਡੀ ਵਾਲਾ ਕੰਨ, ਕੋਈ ਐ ਨਹੀਂ ਓਵਰਲੈਪਿੰਗ ਨਹੀਂ ਦਿਖਾਉਂਦੀ ਘੋੜੀ, ਪੂਰੀ ਪਰਫੈਕਟ ਆ ਹਨਾ ਮਾਰਕਿੰਗ ਵਾਲੇ ਪਾਸੋਂ। ਹਾਈਟ 60 ਇੰਚ ਆ, 4.5 ਸਾਲ ਉਮਰ ਆ। ਤੇ ਇੱਕ ਗੱਲ ਹੋਰ ਦੱਸੀਏ, ਜੈਰਾਜ ਤੋਂ ਮੇਟ ਹੋਈ ਨੂੰ 15-20 ਦਿਨ ਹੋ ਗਏ ਇਹਨੂੰ। ਤੁਹਾਡਾ ਜਿਵੇਂ ਹੁੰਦਾ ਕਾਫੀ ਭਰਾਵਾਂ ਦੇ ਫੋਨ ਆਉਂਦੇ ਨਾ ਵੀ ਜੈਰਾਜ ਦਾ ਬੱਚਾ ਹੋਵੇ, ਜੈਰਾਜ ਦਾ, ਤਾਂ ਮਿੱਤਰੋ ਆਹ ਘੋੜੀ ਨੇ ਜੈਰਾਜ ਤੋਂ 100% ਗੱਭਣ ਰਹਿ ਜਾਣ, ਬਾਬਾ ਸੁੱਖ ਰੱਖੇ, 19 21 ਹੋ ਗਈ, ਆਪਾਂ ਫ੍ਰੀ ਵੀ ਭਰਾ ਕੇ ਦੇਵਾਂਗੇ। ਤੇ ਪਰ ਬੱਚੇ ਵਾਲੀ ਤੈਂ ਤੋੜ ਦੋ, ਕਿਉਂਕਿ ਘੋੜੀ 'ਚ ਆਪਦੇ ਬਰੀਕੀ ਬਰੂਕੀ ਬਹੁਤ ਆ। ਜੇ ਦੋਸਤੋ ਆਹ ਘੋੜੀ ਤੁਹਾਡੇ ਆ ਗਈ ਪਸੰਦ, ਰਾਈਡਿੰਗ ਵੀ ਪਾਸ ਆ, ਤੇ ਨੰਬਰ ਚੱਲ ਪਏ ਥੱਲੇ, ਫੋਨ ਲਾ ਲਿਓ, ਜਾਇਜ਼ ਰੇਟ 'ਚ ਹੀ ਬਣ ਜਾਣੇ। ਤੇ ਮੈਨੂੰ ਦਿਓ ਇਜਾਜ਼ਤ, ਨਵੀਂ ਵੀਡੀਓ ਨਾਲ ਮਿਲਦੇ ਹਾਂ।